मैं सभी का पहले तो धन्यवाद करना चाहूँगा, खासतौर पर सुनील सिंह जी का, क्योंकि उन्होंने अपने दादाजी की, स्वर्गीय दादाजी की याद में, श्री राम जी नोखवाल की याद में जो दसवीं पुण्यतिथि पर जो रक्तदान कैंप लगाया है, वे बहुत ही नेक काम है। इसमें सभी को, लेडीज़ को और जेंट्स को इसमें बढ़ चढ़ कर हिस्सा लेना चाहिए और मैं भी काफ़ी बार रक्तदान कर चुका हूँ और आगे भी उम्मीद करता हूँ कि करता रहूँगा।
ਸਾਥੀਓ, ਅਸੀਂ ਪਹੁੰਚੇ ਜੀ ਅੱਜ ਪਿੰਡ ਚੱਕਾ, ਜੋ ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ ਦਾ ਪਿੰਡ ਹੈ, ਤੇ ਅੱਜ ਸਾਡੇ ਮਾਨਯੋਗ ਦਾਦਾ ਜੀ ਅ, ਹਾਂਜੀ ਸਾਥੀਓ, ਜਿੱਥੇ ਅਸੀਂ ਗੱਲ ਕਰੀਏ ਇਸ ਬਲੱਡ ਕੈਂਪ ਦੀ, ਤਾਂ ਸਾਡੇ ਸਵਰਗੀਆ ਸ਼੍ਰੀ ਰਾਮ ਜੀ ਗੋਖ ਨੋਖਵਾਲ, ਸਾਡੇ ਦਾਦਾ ਜੀ ਅਤੇ ਸਾਡੇ ਮਾਨਯੋਗ ਅ, ਪੱਤਰਕਾਰ ਸੁਨੀਲ ਸੱਚ ਕਹੂੰ ਅਤੇ ਅਮਰ ਉਜਾਲਾ ਦੇ ਪੱਤਰਕਾਰ ਸਾਥੀ, ਉਹਨਾਂ ਦੇ ਦਾਦਾ ਜੀ ਹੈ। ਤਾਂ ਅਸੀਂ ਪਿੰਡ ਚੱਕਾ ਪਹੁੰਚੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਤੀਜਾ ਇਹ ਵਿਸ਼ਾਲ ਰਕਤਦਾਨ ਕੈਂਪ ਹੈ, ਜੋ ਪਿੱਛੇ ਦੀਆਂ ਤਸਵੀਰਾਂ ਅ, ਸ਼ਿਵ ਸ਼ਕਤੀ ਬਲੱਡ ਸੈਂਟਰ ਜਿਹੜਾ ਹੈ ਸਿਰਸਾ ਵੱਲੋਂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗਾ ਹੈ। ਤੇ ਜਿੱਥੇ ਅਸੀਂ ਗੱਲ ਕਰੀਏ ਅ, ਇਸ ਪਿੰਡ ਦੀ, ਤਾਂ ਵੱਧ ਚੜ ਕੇ ਜਿਹੜਾ ਹਿੱਸਾ ਮਹਿਲਾਵਾਂ ਨੇ ਜ਼ਿਆਦਾ ਬਲੱਡ ਕੈਂਪ ਦੇ ਵਿੱਚ ਲਿਆ ਹੈ। ਤਾਂ ਆਪਾਂ ਲਗਾਤਾਰ ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾਉਣੇ ਆ, ਅ, ਜਿੱਥੇ ਡਾਕਟਰ ਦੀ ਟੀਮ ਜਿਹੜੀ ਪਹੁੰਚੀ ਹੋਈ ਹੈ, ਅ, ਸ਼ਿਵ ਸ਼ਕਤੀ ਬਲੱਡ ਸੈਂਟਰ ਵਾਲੇ ਸਿਰਸਾ ਤੋਂ ਪਹੁੰਚੇ ਦੇ ਡਾਕਟਰ ਸਾਹਿਬ ਵੀ, ਉਹ ਵੀ ਆਪਣੀਆਂ ਡਿਊਟੀਆਂ ਕਰ ਰਹੇ ਨੇ। ਤੇ ਲਗਾਤਾਰ ਜਿਹੜੀਆਂ ਸਾਡੀਆਂ ਭੈਣਾਂ ਮਹਿਲਾਵਾਂ ਜਿਹੜੀਆਂ ਹੈ, ਉਹ ਵੱਧ ਚੜ ਕੇ ਜਿਹੜਾ ਰਕਤਦਾਨ ਦੇ ਵਿੱਚ ਹਿੱਸਾ ਲਿਆ ਹੈ। ਤਾਂ ਛੇ ਫਿਰ ਅਸੀਂ ਦੱਸ ਦਈਏ ਕਿ ਸ਼੍ਰੀ ਅ, ਰਾਮ ਜੀ ਨੋਖਵਾਲ, ਅ, ਜੋ ਸਾਡੇ ਦਾਦਾ ਜੀ ਹੋਏ ਨੇ, ਅ, ਸੁਨੀਲ ਪੱਤਰਕਾਰ ਦੇ ਦਾਦਾ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈ ਇਹ ਰਕਤਦਾਨ ਕੈਂਪ ਲੱਗਾ ਹੈ ਪਿੰਡ ਚੱਕਾ ਦੇ ਵਿੱਚ। ਲਗਾਤਾਰ ਤਸਵੀਰਾਂ ਇੱਧਰ ਵੀ ਕੈਮਰਾਮੈਨ ਸਹਿਯੋਗੀ ਨੂੰ ਕਹੂੰਗਾ ਵੀ ਵੱਧ ਚੜ ਕੇ ਜਿਹੜਾ ਲਗਾਤਾਰ ਜਿਹੜੀਆਂ ਮਹਿਲਾਵਾਂ ਜਿਹੜੀਆਂ ਉਹ ਸਭ ਤੋਂ ਜ਼ਿਆਦਾ ਹਿੱਸਾ ਲਿਆ। ਲਗਾਤਾਰ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਮਹਿਲਾਵਾਂ ਜਿਹੜੀਆਂ ਇਹ 'ਚ ਰਕਤਦਾਨ ਦੇ ਵਿੱਚ ਘੱਟ ਹਿੱਸਾ ਲੈਂਦੀਆਂ, ਲੇਕਿਨ ਇਸ ਪਿੰਡ ਦੀ ਅ, ਅਸੀਂ ਤੁਹਾਨੂੰ ਗੱਲ ਦੱਸੀਏ ਕਿ ਇਸ ਪਿੰਡ ਦੇ ਵਿੱਚ ਵੱਧ ਚੜ ਕੇ ਜਿਹੜਾ ਮਹਿਲਾਵਾਂ ਨੇ ਜ਼ਿਆਦਾ ਹਿੱਸਾ ਲਿਆ ਹੈ। ਤੇ ਸਾਡੇ ਵੀਰ ਇੱਧਰ ਬਲੱਡ ਦਾਨ ਕਰਦੇ ਹੋਏ, ਕਿਉਂਕਿ ਬਲੱਡ ਦਾਨ ਇੱਕ ਮਹਾਂਦਾਨ ਹੈ, ਜਿੱਥੇ ਇਸ ਦਾਨ ਕਰਨ ਦੇ ਨਾਲ ਲੱਖਾਂ ਲੋਕਾਂ ਦੀ ਜਾਨ ਬਚਦੀ ਹੈ। ਤੇ ਅਸੀਂ ਅ, ਸਵਰਗੀਆ ਜੋ ਸ਼੍ਰੀ ਰਾਮ ਜੀ ਨੋਖਵਾਲ, ਅ, ਉਹਨਾਂ ਦੀ ਯਾਦ ਦੇ ਵਿੱਚ ਇਹ ਬਲੱਡ ਕੈਂਪ ਜਿਹੜਾ ਤੀਸਰਾ ਬਲੱਡ ਕੈਂਪ ਜਿਹੜਾ ਲੱਗਿਆ ਪਿੰਡ ਚੱਕਾ ਦੇ ਵਿੱਚ, ਜੋ ਤਸਵੀਰ ਅ, ਰਾਣੀਆਂ ਦਾ ਪਿੰਡ ਹੈ, ਸਿਰਸਾ ਜ਼ਿਲ੍ਹਾ ਦਾ ਇਹ ਪਿੰਡ ਹੈ। ਹਾਂਜੀ ਸਾਥੀਓ, ਜਿੱਥੇ ਅਸੀਂ ਵਿਸ਼ਾਲ ਰਕਤਦਾਨ ਦੀ ਕੈਂਪ ਦੀ ਗੱਲ ਕੀਤੀ ਹੈ ਤੇ ਜਿੱਥੇ ਮਹਿਲਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਇੱਧਰ ਜੋ ਸ਼ਿਵ ਸ਼ਕਤੀ ਅ, ਬਲੱਡ ਕੈਂਪ ਸੈਂਟਰ ਦੇ ਵਿੱਚੋਂ ਸਾਡੇ ਡਾਕਟਰਾਂ ਦੀਆਂ ਟੀਮਾਂ ਪਹੁੰਚੀਆਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
हाँ जी, धन्यवाद जी।
ਜੀ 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 ਅ, ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਕੀ ਡੋਨੇਸ਼ਨ ਹੋ ਚੁੱਕਿਆ ਹੈ ਖੂਨ?
हाँ, पचास के ऊपर हो गया है जी अभी तक।
ਜੀ ਜੀ।
और अभी चल रहा है बड़े अच्छे तरीके से, बड़े सलीके से लोग खूनदान कर रहे हैं यहाँ पे। बहुत खुशी की बात है और इतना शुभ कार्य कर रहे हैं ये नोखवाल परिवार के लोग अपने बुजुर्गों की याद में। पिछले कई सालों से लगातार ये हर पुण्यतिथि पर कैंप लगाते हैं और अपने बुजुर्गों को श्रद्धांजलि देते हैं। बहुत अच्छा तरीका है ये उनको याद करने का, उनको श्रद्धांजलि देने का।
और मैं ईश्वर से यही प्रार्थना करता हूँ कि इस पुण्य काम का जो जो पुण्य है, वो दिवंगत आत्मा को मिले।
ਹਾਂਜੀ ਸਾਡੇ ਉਹ ਜਿੱਥੇ ਅਸੀਂ ਬਲੱਡ ਕੈਂਪ ਦੀ ਗੱਲ ਕਰੀਏ, ਸਾਡੇ ਨਾਲ ਪੂਰਵ ਸਰਪੰਚ ਮਹਿੰਦਰ ਨਰਾਇਣ ਅ, ਚੱਕਾ ਦੇ ਪੂਰਵ ਸਰਪੰਚ ਸਾਡੇ ਨਾਲ ਮੌਜੂਦ ਹੈ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋ ਇੱਕ ਅ, ਪਰਿਵਾਰ, ਨੋਖਵਾਲ ਪਰਿਵਾਰ ਨੇ ਆਪਣੇ ਇਸ ਬਜ਼ੁਰਗ ਦੀ ਯਾਦ ਦੇ ਵਿੱਚ ਕੈਂਪ ਤੀਸਰਾ ਲਾਇਆ?
हाँ, हमारे ये श्री राम जी ताऊ के पुण्य तीसरा लगा है।
ਜੀ।
गांव के नवयुवकों ने, विशेषकर नारी शक्ति ने अच्छा योगदान दिया है।
ਜੀ।
सब में एक तरह से खुशी का माहौल है।
ਜੀ।
और ये हर साल चलता है। सबको एक मैसेज देना होता है सिर्फ।
ਜੀ।
उसके मैसेज देने के उपरांत सब अपने आप इच्छा से, स्वेच्छा से रक्तदान कर रहे हैं।
ਹਾਂਜੀ ਸਰਪੰਚ ਸਾਹਿਬ, ਜਿੱਥੇ ਅਸੀਂ ਮਹਿਲਾਵਾਂ ਦੀ ਗੱਲ ਕਰੀਏ, ਅਸੀਂ ਬਹੁਤ ਸਾਰੇ ਬਲੱਡ ਕੈਂਪਾਂ ਦੇ ਵਿੱਚ ਜਾਂਦੇ, ਉੱਥੇ ਮਹਿਲਾਵਾਂ ਬਹੁਤ ਘੱਟ ਹੁੰਦੀਆਂ, ਲੇਕਿਨ ਇਸ ਚੱਕਾ ਪਿੰਡ ਦੇ ਵਿੱਚ ਅਸੀਂ ਦੇਖਿਆ ਵੀ ਰਕਤਦਾਨ ਮਹਿਲਾਵਾਂ ਸਭ ਤੋਂ ਜ਼ਿਆਦਾ ਕਰ ਰਹੀਆਂ। ਕੀ ਕਾਰਨ ਇਹਦਾ?
देखिए जी पत्रकार महोदय, इस मामले में हमारे नोखवाल परिवार से शुरुआत होती है और इन्हें पता है भी खूनदान देना एक किसी को नया जीवन दान देना है।
ਹੂੰ ਜੀ।
हमारे महिलाओं में जागृति है। नोखवाल परिवार की सबसे अग्रणी होके जब रक्तदान करती है तो अन्यथा दूसरी महिलाएं स्वतः ही अपने आप यहाँ खूनदान देने के लिए आती है।
ਜੀ ਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
हाँ जी, ये मेरे पिताजी की पुण्यतिथि पर हमने हमने पुण्य के लिए खूनदान के लिए कैंप लगाया है।
ਹੂੰ ਜੀ।
इसमें हमारे परिवार के सदस्य, गांव के बहुत सहयोगी लोग हैं। सब ने सभी ने यहाँ पर आकर खूनदान किया है।
ਜੀ ਜੀ ਜੀ
तो हम कहें भी मालिक किसी आशीर्वाद मांगेंगे, इन लोगों को धन्यवाद हो। हम्म।
ਅ, ਸਰ, ਜਿਸ ਤਰ੍ਹਾਂ ਤੁਸੀਂ ਆਪਣੇ ਪਿਤਾ ਦੀ ਇਹ ਯਾਦ ਨੂੰ ਤਾਜ਼ਾ ਕੀਤਾ ਹੈ, ਹਰ ਅ, ਪਰਿਵਾਰ ਨੂੰ ਚਾਹੀਦਾ ਇਸ ਤਰ੍ਹਾਂ ਆਪਣੇ ਪਿਛੋਕੜ ਨੂੰ ਆਪਣੇ ਯਾਦ ਕਰਨਾ ਚਾਹੀਦਾ।
हाँ। हाँ भी अपने बुजुर्ग हैं, बुजुर्ग हैं भी अपने हमारे पिताजी हैं, हमने याद किए, हर साल याद करते हैं। तो इस तरह गांव के अंदर अगर रुचि होगी तो हर परिवार अपने आप को आगू आगे बढ़ेगा बढ़ेगा तो खूनदान का कैंप भी और लगेगा।
ਜੀ ਜੀ ਰਕਤਦਾਨ ਦੀ ਗੱਲ ਕਰੀਏ, ਕੈਂਪ ਦੀ ਗੱਲ ਕਰੀਏ, ਤਾਂ ਅਸੀਂ ਬਹੁਤ ਸਾਰੇ ਕੈਂਪਾਂ ਦੇ ਵਿੱਚ ਜਾਂਦੇ, ਉੱਥੇ ਮਹਿਲਾਵਾਂ ਬਹੁਤ ਘੱਟ ਨਜ਼ਰ ਆਉਂਦੀਆਂ, ਲੇਕਿਨ ਇੱਥੇ ਮਹਿਲਾਵਾਂ ਨੇ ਵੱਧ ਚੜ੍ਹ ਕੇ ਕੈਂਪ ਦੇ ਵਿੱਚ ਹਿੱਸਾ ਲਿਆ, ਖੂਨਦਾਨ ਕੀਤਾ ਹੈ।
ਹਾਂਜੀ ਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੇਡੀਜ਼ ਹੁੰਦੀ ਹੈ, ਹਰ ਤੋਂ ਅੱਗੇ ਹੁੰਦੀ ਹੈ।
ਜੀ। ਬਿਲਕੁਲ।
ਹਰ ਹੁਣ ਇਸ ਫੀਲਡ ਦੇ ਵਿੱਚ ਇੰਨਾ ਕੁਛ ਹੋ ਰਿਹਾ ਜਿਹ 'ਚ ਲੇਡੀਜ਼ ਕਿੱਥੇ ਵੀ ਪਿੱਛੇ ਹੈ ਨਹੀਂ।
ਜੀ। ਜੀ।
ਹਰ ਜਗ੍ਹਾ 'ਤੇ, ਹਰ ਮਤਲਬ ਫੀਲਡ ਦੇ ਵਿੱਚ ਸਭ ਤੋਂ ਅੱਗੇ ਹੈ।
ਜੀ।
ਅਤੇ ਇਸ ਜੋ ਮਤਲਬ ਬਲੱਡ ਕੈਂਪ ਲੱਗਿਆ, ਇਸ ਵਿੱਚ ਵੀ ਲੋਕਾਂ ਨੇ, ਮਤਲਬ ਜੈਂਟਸ ਵੀ ਆਏ ਹੈ, ਪਰ ਲੇਡੀਜ਼ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ।
ਜੀ। ਜੀ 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 ਅ, ਜਿਸ ਤਰ੍ਹਾਂ ਇੱਕ ਅ, ਪੋਤਰੇ ਨੇ ਆਪਣੇ ਦਾਦਾ ਦੀ ਯਾਦ ਨੂੰ ਤਾਜ਼ਾ ਕੀਤਾ, ਕਿ ਹਰ ਪਰਿਵਾਰ ਨੂੰ ਚਾਹੀਦਾ ਆਪਣੇ ਉਹਨਾਂ ਬਜ਼ੁਰਗਾਂ ਨੂੰ ਯਾਦ ਕਰਨਾ।
ਬਿਲਕੁਲ, ਬਜ਼ੁਰਗਾਂ ਨੂੰ ਯਾਦ ਰੱਖਾਂਗੇ ਤਾਂ ਆਉਣ ਵਾਲੀ ਪੀੜ੍ਹੀ ਆਪਾਂ ਨੂੰ ਯਾਦ ਰੱਖੂਗੀ ਜੀ।
ਜੀ ਜੀ।
ਬਸ ਮੈਂ ਇੰਨਾ ਹੀ ਮੈਸੇਜ ਚਾਹੁੰਦੀ ਹਾਂ ਵੀ ਆਉਣ ਵਾਲੇ ਵੀ ਆਪਾਂ ਨੂੰ ਯਾਦ ਰੱਖੇ, ਤਾਂ ਕਿ ਅੱਗੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਵੱਡੇ ਕੌਣ ਸੀਗੇ।
ਜੀ ਜੀ।
और इन्होंने ये कदम उठाया ब्लड डोनेशन वाला, ये सबसे बेस्ट है जी।
ਜੀ।
हम तो यही कहेंगे भी इसी तरह से प्रेरणा लेके ये करना चाहिए।
ਜੀ ਜੀ ਸਾਥੀਓ, ਜਿੱਥੇ ਅਸੀਂ ਰਕਤਦਾਨ ਕੈਂਪ ਦੀ ਗੱਲ ਕੀਤੀ ਤੇ ਤੀਜਾ ਰਕਤਦਾਨ ਕੈਂਪ ਸੀ ਜੋ ਪਿੰਡ ਚੱਕੇ ਦੇ ਵਿੱਚ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ ਦਾ ਪ- ਪਿੰਡ ਹੈ, ਇਹਦੇ ਵਿੱਚ ਲੱਗਿਆ ਸੀ। ਤਾਂ ਅਸੀਂ ਅ, ਪੱਤਰਕਾਰ ਸਾਡੇ ਸਾਥੀ ਸੁਨੀਲ ਜੀ, ਉਹਨਾਂ ਦੇ ਦਾਦਾ ਜੀ ਦੀ ਯਾਦ ਵਿੱਚ ਨੋਖਵਾਲ ਪਰਿਵਾਰ ਨੇ ਜਿਹੜਾ ਕੈਂਪ ਲਾਇਆ, ਇਹਦੇ ਵਿੱਚ ਮਹਿਲਾਵਾਂ ਨੇ ਵੱਧ ਚੜ੍ਹ ਕੇ ਵੱਧ ਤੋਂ ਵੱਧ ਹਿੱਸਾ ਲਿਆ। ਤਾਂ ਪਿੱਛੇ ਦੇਖ ਸਕਦੇ ਹੋ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣਾ ਆਪਣਾ ਖੂਨਦਾਨ ਕਰ ਰਹੇ ਆ ਤੇ ਖੂਨਦਾਨ ਇੱਕ ਮਹਾਂਦਾਨ ਹੈ ਜਿਹਦੇ ਵਿੱਚ ਲੱਖਾਂ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ। ਤਾਂ ਸਾਥੀਓ, ਇਹੋ ਜਿਹੇ ਉਪਰਾਲੇ ਅ, ਸਾਡੇ ਅ, ਕਰਨੇ ਚਾਹੀਦੇ, ਸਾਡੇ ਉਹਨਾਂ ਬਜ਼ੁਰਗਾਂ ਨੂੰ ਯਾਦ ਕਰਨਾ ਚਾਹੀਦਾ ਹੈ ਜਿਹੜੇ ਅਸੀਂ ਭੁੱਲ ਚੁੱਕੇ ਹਾਂ। ਤਾਂ ਅੱਜ ਇਸ ਪਰਿਵਾਰ, ਨੋਖਵਾਲ ਪਰਿਵਾਰ ਨੇ ਆਪਣੇ ਉਹਨਾਂ ਬਜ਼ੁਰਗਾਂ ਨੂੰ ਯਾਦ ਕਰਕੇ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਸਾਥੀ ਅਜੇ ਤੱਕ ਸਾਡੇ ਨਾਲ ਚੈਨਲ ਨਾਲ ਨਹੀਂ ਜੁੜੇ, ਉਹ ਵੀ ਜੁੜਨ। ਅ, ਜਿਉਂਦੇ ਰਹੋ, ਰੱਬ ਰਾਖਾ।